ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਆਈਕਨ ਜ਼ਰੂਰ ਦੱਬੋ, ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਤੇ ਅੱਜ ਮਿੱਤਰੋ ਆਪਾਂ ਕਰਾਈਆਂ ਸੀਗੀਆਂ ਡਾਰੀਆਂ ਕਬੂਤਰਾਂ ਦੀਆਂ, ਤੇ ਸਾਰੇ ਕਬੂਤਰ ਤੁਹਾਨੂੰ ਦਿਖਾਵਾਂਗੇ ਜਿਹੜੇ ਆਪਾਂ ਅੱਜ ਕੱਢੇ ਸੀਗੇ, ਤੇ ਹੁਣ ਇਹਨਾਂ ਨੂੰ ਇੱਕ ਦਿਨ ਛੱਡ ਕੇ ਕੱਢਿਆ ਕਰਾਂਗੇ। ਅੱਜ ਕਬੂਤਰ ਕੱਢੇ ਸੀਗੇ, ਵਧੀਆ ਰਿਸਪੌਂਸ ਰਿਹਾ ਕਬੂਤਰਾਂ ਦਾ। ਤੇ ਮਿੱਤਰੋ ਕੱਲਾ ਕੱਲਾ ਕਬੂਤਰ ਤੁਹਾਨੂੰ ਦਿਖਾਉਂਦੇ ਆ, 7-8 ਕਬੂਤਰ ਜਿਹੜੇ ਅੱਜ ਆਪਾਂ ਨੇ ਕੱਢੇ ਸੀਗੇ, ਉਹ ਸਾਰੇ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਮਿੱਤਰੋ ਜਿਹੜੇ ਆਉਣ ਵਾਲੇ ਦਿਨਾਂ 'ਚ ਕੱਢਾਂਗੇ ਕਬੂਤਰ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਸਭ ਤੋਂ ਪਹਿਲਾਂ ਆਪਾਂ ਸ਼ੌਂਕ ਕਰਵਾ ਦਈਏ ਤੁਹਾਨੂੰ ਕਬੂਤਰਾਂ ਦਾ। ਤੇ ਮਿੱਤਰੋ ਲੋਫਟ 'ਚ ਬੱਚੇ ਵੀ ਕੱਢੇ ਹੋਏ ਆ, ਦੇਖੋ ਤੁਸੀਂ, ਇੱਕ ਬੱਚਾ ਇਹ ਕੱਢਿਆ ਹੋਇਆ ਆਪਣੇ ਟੀਰੇ ਕਬੂਤਰ ਨੇ ਕੱਢਿਆ ਹੋਇਆ, ਤੇ ਇਸ ਦਾ ਪਿਓ ਵੀ ਅੱਜ ਉਡਾਇਆ ਸੀਗਾ। ਸਾਰੇ ਕਬੂਤਰਾਂ ਨੂੰ ਤੁਹਾਨੂੰ ਸ਼ੌਂਕ ਕਰਾਵਾਂਗੇ। ਇੱਕ ਬੱਚਾ ਇਹ ਰਿਹਾ, ਇਹ ਹਲੇ ਛੋਟਾ। ਤੇ ਮਿੱਤਰੋ ਇੱਕ ਆ ਰਿਹਾ, ਤੇ ਇੱਕ ਪੇਟੀ 'ਚ ਕੱਢਿਆ ਹੋਇਆ ਮਿੱਤਰੋ, ਆਹ ਦੇਖੋ ਬੱਚਾ। ਫਿਲਹਾਲ ਮਿੱਤਰੋ ਇਹ ਬੱਚੇ ਕੱਢੇ ਹੋਏ ਨੇ, ਤੇ ਇੱਕ ਮਿੱਤਰੋ ਇੱਧਰ ਕੱਢਿਆ ਹੋਇਆ ਬੱਚਾ। ਤੇ ਫਿਲਹਾਲ ਇੰਨੇ ਕੁ ਬੱਚੇ ਜਿਹੜੇ ਆ ਇਸ ਲੋਫਟ 'ਚ ਕੱਢੇ ਹੋਏ ਆ। ਬਾਕੀ ਕਰਵਾਉਂਦੇ ਆ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਜਿਹੜੇ ਅੱਜ ਉਡਾਏ ਸੀ। ਮਿੱਤਰੋ ਇਹ ਪੱਠਾ ਜਿਹੜਾ ਅੱਜ ਆਪਾਂ ਨੇ ਉਡਾਇਆ ਸੀ, ਵਾਈਟ ਆਈਸ 'ਚ ਤੇ ਬਲੈਕ ਨੋਕ ਦਾ ਪੱਠਾ, ਲਲਸਰਾ ਪੱਠਾ, ਇਹਦਾ ਕਲਰ ਵਗੈਰਾ ਤੁਸੀਂ ਚੈੱਕ ਕਰ ਲਓ। ਤੇ ਅੱਜ ਆਪਾਂ ਉਡਾਇਆ ਸੀਗਾ। ਹੁਣ ਫੀਡ ਦਾ ਟਾਈਮ ਆ, ਕਬੂਤਰਾਂ ਨੂੰ ਆਪਾਂ ਫੀਡ ਵਗੈਰਾ ਦਿੰਨੇ ਆ। ਇਹ ਆ ਮਿੱਤਰੋ ਟੀਰਾ ਕਬੂਤਰ ਆਪਣਾ, ਇਸ ਨੇ ਬੱਚੇ ਕੱਢੇ ਹੋਏ ਆ। ਤੇ ਇਹ ਵੀ ਅੱਜ ਆਪਾਂ ਉਡਾਇਆ ਸੀਗਾ, ਵਧੀਆ ਕਬੂਤਰ ਉੱਡਿਆ ਇਹ ਆਪਣਾ, ਹੋਮ ਬਰੀਡ ਹੈ ਮਿੱਤਰੋ। ਤੇ ਕਰੋ ਚੈੱਕ ਤੁਸੀਂ ਕਬੂਤਰ ਦਾ ਸ਼ੌਂਕ ਕਰੋ, ਦੋਨੇ ਅੱਖਾਂ 'ਚ ਟੀਰ ਨੇ ਕਬੂਤਰ ਦੇ। ਤੇ ਇਹ ਵੀ ਉਡਾਇਆ ਸੀਗਾ ਅੱਜ ਆਪਾਂ। ਤੇ ਦੇਖੋ ਮਿੱਤਰੋ ਡੰਡਿਆਂ ਤੇ ਬੈਠੇ ਕਬੂਤਰ ਕਿੰਨੇ ਘੈਂਟ ਲੱਗ ਰਹੇ ਆ।
ਤੇ ਮਿੱਤਰੋ, ਇਹ ਆਪਣਾ ਅਗਲਾ ਕਬੂਤਰ ਜਿਹੜਾ ਸਭ ਤੋਂ ਪਹਿਲਾਂ ਨੰਬਰ ਤੇ ਤੁਹਾਨੂੰ ਲਲਸਰਾ ਪੱਠਾ ਦਿਖਾਇਆ ਸੀਗਾ, ਉਸ ਦਾ ਪਿਓ ਹੈ ਇਹ ਵੀ, ਆਪਾਂ ਅੱਜ ਉਡਾਇਆ ਸੀਗਾ। ਤੇ ਹੁਣ ਤੋਂ ਸਟਾਰਟ ਕਰ ਦਾਂਗੇ ਬਾਈ ਇਹਨਾਂ ਨੂੰ ਉਡਾਉਣੇ। ਇਹ ਸੀਜ਼ਨ ਦੀ ਪਹਿਲੀ ਉਡਾਰੀ ਸੀਗੀ। ਪਿਛਲੇ ਸਾਲ ਆਪਾਂ ਇਹ ਕਬੂਤਰ ਬਹੁਤ ਘੱਟ ਉਡਾਇਆ। ਪੂਰੇ ਸੀਜ਼ਨ 'ਚ ਪਿਛਲੇ ਸਾਲ ਆਪਾਂ ਦੋ ਤਿੰਨ ਵਾਰੀ ਉਡਾਇਆ ਇਹ ਕਬੂਤਰ, ਤੇ ਐਤਕੀ ਹੁਣ ਆਪਾਂ ਸਟਾਰਟ ਕਰ ਦੇਣਾ। ਤੇ ਬਹੁਤ ਹੀ ਪਤਲੇ ਵਜੂਦ ਦਾ ਕਬੂਤਰ ਹੈ ਮਿੱਤਰੋ। ਦੇਖੋ ਬਾਈ ਕਬੂਤਰ, ਕਰੋ ਸ਼ੌਂਕ। ਬਲੈਕ ਨੋਕ, ਵਾਈਟ ਆਈਜ਼ 'ਚ ਕਬੂਤਰ ਹੈ, ਕਾਲੀਆਂ ਪਲਕਾਂ। ਤੇ ਮਿੱਤਰੋ, ਹੁਣ ਸਟਾਰਟ ਕਰ ਦੇਣੇ ਆ ਵੈਸੇ ਆਪਾਂ ਕਬੂਤਰ ਉਡਾਣੇ। ਹਲੇ ਲਗੜ ਪੈਂਦੀ ਆ, ਤਾਂ ਕਰਕੇ ਆਪਾਂ ਕਬੂਤਰ ਜਿਹੜੇ ਆ ਘੱਟ ਉਡਾਉਂਦੇ ਆ। ਕਰੋ ਬਾਈ ਸ਼ੌਂਕ। ਤੇ ਮਿੱਤਰੋ, ਅਗਲਾ ਪੱਠਾ ਇਹ ਹੈ ਜਿਹੜਾ ਅੱਜ ਆਪਾਂ ਉਡਾਇਆ ਸੀਗਾ, ਵਾਈਟ ਆਈਜ਼ ਦਾ ਲਲਸਰਾ ਪੱਠਾ। ਤੇ ਇਹਦਾ ਪਿਓ ਵੀ ਦਿਖਾਉਂਦੇ ਆ ਤੁਹਾਨੂੰ, ਸੇਮ ਇਹਦਾ ਪਿਓ ਇਦਾਂ ਦਾ ਹੀ ਆ। ਆ ਬੈਠਾ ਬਾਈ ਰੱਤੇ ਤੋਂ ਪਿੱਛੇ। ਇਹ ਬੈਠਾ ਬਾਈ ਉਸ ਪੱਠੇ ਦਾ ਪਿਓ। ਆ ਬੈਠਾ ਪੱਠਾ। ਇਹ ਹੈ ਮਿੱਤਰੋ ਪੱਠਾ ਜਿਹੜਾ ਆਪਾਂ ਉਡਾਇਆ ਸੀਗਾ। ਵਜੂਦ ਚੈੱਕ ਕਰੋ ਇਸ ਦਾ। ਇਹ ਦੇਖੋ ਬਾਈ, ਇਹ ਉਡਾਇਆ ਸੀ ਅੱਜ ਆਪਾਂ ਨੇ। ਤੇ ਮਿੱਤਰੋ, ਇੱਕ ਆਪਾਂ ਨੇ ਅੱਜ ਇਹ ਕਬੂਤਰ ਉਡਾਇਆ ਸੀਗਾ ਆਪਣਾ ਪੁਰਾਣਾ, ਤੇ ਅੱਜ ਉਡਾਇਆ ਸੀਗਾ ਮਿੱਤਰੋ ਇਹ। ਸੀਜ਼ਨ ਦੀ ਪਹਿਲੀ ਉਡਾਰੀ ਸੀਗੀ ਜਿਹੜੀ ਅੱਜ ਆਪਾਂ ਕਬੂਤਰਾਂ ਦੀ ਕਰਾਈ ਹੈ। ਦੇਖੋ ਮਿੱਤਰੋ, ਕਰੋ ਚੈੱਕ।
ਮਿੱਤਰੋ, ਇਹ ਆਪਣਾ ਜਰਚਾ ਕਬੂਤਰ ਜਿਹੜਾ ਆਪਾਂ ਅੱਜ ਉਡਾਇਆ ਸੀਗਾ। ਤੇ ਦੇਖੋ ਬਾਈ ਕਬੂਤਰ, ਤੇ ਕਾਲੀ ਪੂੰਛ ਇਹਦੀ ਆਪਾਂ ਕੀਤੀ ਹੋਈ ਆ। ਲੈਂਥ ਚੈੱਕ ਕਰੋ ਬਾਈ ਕਬੂਤਰ ਦੀ। ਜਿਹੜੇ ਕਬੂਤਰਾਂ ਦਾ ਸ਼ੌਂਕ ਆਪਾਂ ਨੇ ਫੜ ਕੇ ਕਰਾਇਆ, ਉਹ ਕਬੂਤਰ ਆਪਾਂ ਜਿਹੜੇ ਅੱਜ ਉਡਾਏ ਸੀਗੇ। ਤੇ ਅਗਲੀ ਵੀਡੀਓ 'ਚ ਆਪਾਂ ਕਬੂਤਰਾਂ ਦੀ ਉਡਾਰੀ ਵੀ ਦਿਖਾਵਾਂਗੇ ਆਪਣੇ ਛਤਰੀ ਵਾਲਿਆਂ ਦੀ, ਤੇ ਉਹਨਾਂ ਨੂੰ ਉਡਾਵਾਂਗੇ। ਤੇ ਉਦੋਂ ਤੱਕ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।